10 ਸਾਲਾਂ ਬਾਅਦ ਫਾਈਨਲੀ ਇੰਡਸਟਰੀ 'ਚ ਕਮਬੈਕ ਕਰਨ ਜਾ ਰਹੇ ਨੇ Yo Yo Honey Singh. ਆਪਣੀ ਨਵੀਂ ਐਲਬਮ ਰਾਹੀਂ ਦਰਸ਼ਕਾਂ ਨੂੰ ਦੇਣਗੇ ਖਾਸ ਸਰਪ੍ਰਾਈਜ਼। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਤਾਂ ਅੱਜ ਦੀ ਸ਼ੋਅ ਅਪਡੇਟ ਦੇ ਵਿੱਚ ਤੁਹਾਨੂੰ ਦੱਸਾਂਗੇ Yo Yo Honey Singh ਦੀ ਆਉਣ ਵਾਲੀ ਨਵੀਂ ਐਲਬਮ ਬਾਰੇ, ਕਿਉਂਕਿ Yo Yo Honey Singh 10 ਸਾਲਾਂ ਬਾਅਦ ਕਮਬੈਕ ਕਰ ਰਹੇ ਨੇ। ਆਪਣੇ ਫੈਨਸ ਦੇ ਲਈ ਖਾਸੇ ਸਰਪ੍ਰਾਈਜ਼ ਉਹ ਆਪਣੀ ਇਹ ਨਵੀਂ ਐਲਬਮ ਦੇ ਵਿੱਚ ਲੈ ਕੇ ਆਏ ਨੇ, ਜਿਸ ਦਾ ਨਾਮ ਹੈ ਜੀ Glory. ਤਾਂ ਹਨੀ ਸਿੰਘ ਦੇ ਵੱਲੋਂ ਇਸ ਐਲਬਮ ਦੇ ਵਿੱਚ ਆਪਣੇ ਜਜ਼ਬਾਤ ਸਾਂਝੇ ਕੀਤੇ ਗਏ ਨੇ, ਜਿਸ ਤਰ੍ਹਾਂ ਕਿ 10 ਸਾਲਾਂ ਦੇ ਵਿੱਚ ਉਹਨਾਂ ਦੇ ਨਾਲ ਕਿਵੇਂ ਦਾ ਸਮਾਂ ਬੀਤਿਆ, ਕਿਹੋ ਜਿਹੇ ਹਾਲਾਤ ਉਹਨਾਂ ਨੇ ਵੇਖੇ, ਤਾਂ ਉਹ ਸਾਰੇ ਇਹਨਾਂ ਗੀਤਾਂ ਦੇ ਵਿੱਚ ਉਹਨਾਂ ਨੇ ਬਿਆਨ ਕੀਤੇ ਨੇ। ਤਾਂ ਦੱਸ ਦਈਏ ਕਿ 18 ਗਾਣਿਆਂ ਦੀ ਇਹ ਐਲਬਮ ਹੈ ਜੋ ਕਿ 26 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਹਨੀ ਸਿੰਘ ਦੇ ਵੱਲੋਂ ਇਹਨਾਂ 18 ਗਾਣਿਆਂ ਦੇ ਵਿੱਚ ਕੁਝ ਗਾਣੇ ਖੁਦ ਵੀ ਲਿਖੇ ਗਏ ਨੇ ਔਰ ਬਾਕੀ ਦੇ ਗੀਤ ਉਹਨਾਂ ਦੇ ਕਰੀਬੀ ਸਾਥੀਆਂ ਦੇ ਵੱਲੋਂ ਲਿਖੇ ਗਏ ਨੇ। ਹਨੀ ਸਿੰਘ ਟਾਈਮ ਟੂ ਟਾਈਮ ਇਸ ਐਲਬਮ ਨੂੰ ਲੈ ਕੇ ਆਪਣੀ ਜਾਣਕਾਰੀ ਸਾਂਝੀ ਕਰਦੇ ਨੇ। ਉਹਨਾਂ ਨੇ ਸਾਰੇ ਗੀਤਾਂ ਦਾ ਐਕਸਪੀਰੀਅੰਸ ਸ਼ੇਅਰ ਕੀਤਾ ਹੈ ਕਿ ਕਿਹੜਾ ਗੀਤ ਉਹਨਾਂ ਨੇ ਕਿਸ ਖਾਤਰ ਲਿਖਿਆ ਔਰ ਕਿਹੜੇ ਗੀਤ ਦੇ ਵਿੱਚ ਕੀ ਹੈ। ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਇਹ ਐਲਬਮ ਵਰਲਡ ਵਾਈਡ ਹੈ, ਹਰ ਤਰ੍ਹਾਂ ਦੇ ਲੋਕਾਂ ਦੇ ਲਈ ਇਸ ਐਲਬਮ ਦੇ ਵਿੱਚ ਗੀਤ ਸ਼ਾਮਿਲ ਕੀਤੇ ਗਏ ਨੇ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਰੀਸੈਂਟਲੀ ਮਿਲੀਨੀਅਰ Song ਜੋ ਹਨੀ ਸਿੰਘ ਦਾ ਹੈ, ਤਾਂ ਉਹਨਾਂ ਦੇ ਵੱਲੋਂ ਇਸ ਗੀਤ ਦਾ ਟੀਜ਼ਰ ਵੀ ਰਿਲੀਜ਼ ਕਰ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਹਨੀ ਸਿੰਘ ਇੱਕ ਸ਼ਾਹੀ ਅੰਦਾਜ਼ ਦੇ ਵਿੱਚ ਨਜ਼ਰ ਆਉਂਦੇ ਨੇ। ਬੈੱਡ ਤੋਂ ਉੱਠਦੇ ਨੇ ਔਰ ਇੱਕ ਲੜਕੀ ਆਉਂਦੀ ਹੈ ਹੈਂਡਲ ਕਰਨ ਲਈ ਉਹਨਾਂ ਨੂੰ, ਔਰ ਉਸ ਤੋਂ ਬਾਅਦ ਉਹ ਸ਼ਰਾਬ ਵੀ ਪੀਂਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਕਿ ਇੱਕ ਸ਼ਾਹੀ ਲੁੱਕ ਦੇ ਵਿੱਚ ਹਨੀ ਸਿੰਘ ਨਜ਼ਰ ਆ ਰਹੇ ਨੇ, ਜਿਸ ਦਾ ਨਾਮ ਮਿਲੇਨੀਅਰ ਰੱਖਿਆ। ਔਰ ਇਸ ਤੋਂ ਇਲਾਵਾ ਜੇਕਰ ਦੂਜੇ ਗੀਤ ਦੀ ਗੱਲ ਕੀਤੀ ਜਾਵੇ ਤਾਂ ਜੱਟ ਮਹਿਕਮਾ ਗੀਤ ਹੈ, ਜਿਸ ਦੇ ਵਿੱਚ ਹਨੀ ਸਿੰਘ ਨੇ ਇਸ ਗੀਤ ਦੇ ਲਈ ਜਿਹੜੇ ਆਪਣੇ ਜਜ਼ਬਾਤ ਸਾਂਝੇ ਕੀਤੇ, ਉਹਨਾਂ ਨੇ ਵੀਡੀਓ ਸਾਂਝੀ ਕੀਤੀ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੱਟ ਮਹਿਕਮਾ ਗੀਤ ਉਹਨਾਂ ਦੇ ਬਹੁਤ ਹੀ ਕਹਿ ਲਈਏ ਕਿ ਖਤਰਨਾਕ ਗਾਣਾ ਹੈਗਾ, ਠੇਠ ਪੰਜਾਬੀ ਵਾਲਾ ਗਾਣਾ, ਕਿਉਂਕਿ ਉਹ ਕਹਿੰਦੇ ਕਿ ਮੇਰੇ ਫੈਨਸ ਇਹ ਵੇਟ ਕਰਦੇ ਸੀ ਕਿ ਪੰਜਾਬੀ ਕੋਈ ਖਤਰਨਾਕ ਕੱਬਾ ਜਿਹਾ ਗੀਤ ਜ਼ਰੂਰ ਲਿਆਂਦਾ ਜਾਵੇ। ਔਰ ਉਹਨਾਂ ਨੇ ਦੱਸਿਆ ਕਿ ਮੈਂ ਆਪਣੇ ਕਈ ਲੋਕਾਂ ਨੇ ਸਾਨੂੰ ਚਿੜਾਇਆ ਸੀ, ਜਿਨ੍ਹਾਂ ਕਰਕੇ ਮੈਂ ਇਹ ਗਾਣਾ ਜਿਹੜਾ ਕਰਨ ਜਾ ਰਿਹਾ। ਸੋ ਅਗਲੇ ਗੀਤ ਦੀ ਗੱਲ ਕਰਾਂਗੇ, ਥਰਡ ਗੀਤ ਹੈ ਜੀ ਹਾਈ ਔਨ ਮੀ। ਇਹਨਾਂ ਦੇ ਵਿੱਚ ਫੀਚਰਿੰਗ ਤਲਵਿੰਦਰ ਦੇ ਨਾਲ ਉਹਨਾਂ ਨੇ ਕੀਤੀ ਹੈ। ਔਰ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਹਾਈ ਔਨ ਮੀ ਦੇ ਵਿੱਚ ਤਿੰਨ ਤਰ੍ਹਾਂ ਦੇ ਰੈਪ ਨੇ ਜੋ ਕਿ ਹਨੀ ਸਿੰਘ ਦੇ ਵੱਲੋਂ ਕੀਤੇ ਗਏ ਨੇ। ਚੌਥਾ ਗਾਣਾ ਹੈ ਫੱਕ ਦੈਮ ਫੀਚਰਿੰਗ ਲਿਓ ਗਰੇਵਾਲ। ਲਿਓ ਗਰੇਵਾਲ ਦੇ ਨਾਲ ਫੀਚਰਿੰਗ ਕੀਤੀ ਗਈ ਹੈ। ਫੱਕ ਦੈਮ ਉਹਨਾਂ ਨੇ ਜਵਾਬ ਦਿੱਤਾ ਹੈਗਾ, ਜਦੋਂ ਇੰਡਸਟਰੀ ਦੇ ਵਿੱਚ ਉਹ ਨਹੀਂ ਸਨ, 10 ਸਾਲ ਤੋਂ ਉਹ ਅਲੋਪ ਸੀਗੇ, ਤਾਂ ਲੋਕਾਂ ਨੇ ਉਹਨਾਂ ਨੂੰ ਕਿਵੇਂ ਚਿੜਾਇਆ, ਕਿਵੇਂ ਉਹਨਾਂ ਨੂੰ ਕਿਹਾ, ਉਹਨਾਂ ਨੇ ਜਵਾਬ ਇਸ ਗੀਤ ਰਾਹੀਂ ਹਨੀ ਸਿੰਘ ਨੇ ਉਹਨਾਂ ਲੋਕਾਂ ਨੂੰ ਦੇਣਾ। ਸੋ ਅਗਲਾ ਗਾਣਾ ਹੈ ਜੀ ਪੰਜਵਾਂ ਬੋਨੀਟਾ। ਬੋਨੀਟਾ ਦੇ ਵਿੱਚ ਫੀਚਰਿੰਗ ਸ਼ੈਮਸ ਦੇ ਵੱਲੋਂ ਕੀਤੀ ਗਈ ਹੈ। ਸੋ ਖਾਸ ਤੌਰ ਤੇ ਜੇਕਰ ਦੱਸ ਦਈਏ ਕਿ ਹਨੀ ਸਿੰਘ ਆਪਣੇ ਕਈ ਪੁਰਾਣੇ ਦੋਸਤਾਂ ਨੂੰ ਇਸ ਐਲਬਮ ਦੇ ਵਿੱਚ ਲੈ ਕੇ ਆ ਰਹੇ ਨੇ, ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਐਲਬਮ ਲਿਖੀ ਹੈ ਔਰ ਕੀਤਾ, ਔਰ ਕਈ ਨਵੇਂ ਲੋਕਾਂ ਨੂੰ ਵੀ ਹਨੀ ਸਿੰਘ ਮੌਕਾ ਇਸ ਐਲਬਮ ਦੇ ਵਿੱਚ ਦੇਣ ਵਾਲੇ ਨੇ। ਔਰ ਬੋਨੀਟਾ ਗੀਤ ਦੇ ਵਿੱਚ ਫੀਚਰਿੰਗ ਸ਼ੈਮਸ ਨੇ ਕੀਤੀ ਹੈ। ਦੱਸ ਦਈਏ ਕਿ ਬੋਨੀਟਾ ਇੱਕ ਸਪੈਨਿਸ਼ ਵਰਡ ਹੈ ਜਿਸ ਦਾ ਮਤਲਬ ਹੈ ਬਿਊਟੀਫੁਲ, ਬਟ ਇਸ ਗੀਤ ਨੂੰ ਹਿੰਦੀ ਦੇ ਵਿੱਚ ਗਾਇਆ ਗਿਆ ਔਰ ਇਹ ਹਿੰਦੀ ਗੀਤ ਹੈ। ਛੇਵਾਂ ਗੀਤ ਹਾਈਡ it ਹੈ। ਹਾਈਡ it ਇੱਕ ਰੋਮਾਂਟਿਕ ਗੀਤ ਹੈ, ਲਾਈਫ ਦੇ ਇਮੋਸ਼ਨਸ ਇਹਦੇ ਵਿੱਚ ਬਿਆਨ ਕੀਤੇ ਗਏ ਨੇ। ਸੱਤਵੇਂ ਗੀਤ ਦੀ ਗੱਲ ਕੀਤੀ ਜਾਵੇ ਜਿਸ ਦਾ ਨਾਮ ਹੈ ਮਾਲਾ ਮਾਲ। ਮਾਲਾ ਮਾਲ ਇਸ ਗੀਤ ਦਾ ਨਾਮ ਹੈ ਜਿਹਦੇ ਵਿੱਚ ਜੀਨਾ ਮੈਨੇਜ ਦੀ ਫੀਚਰਿੰਗ ਹੈਗੀ ਔਰ ਕੋਲੰਬੀਆ ਦੀ ਉਹ ਸਿੰਗਰ ਹੈ ਜਿਸ ਨੇ ਉਹਨਾਂ ਦੇ ਨਾਲ ਇਸ ਗੀਤ ਦੇ ਵਿੱਚ ਕੰਮ ਕੀਤਾ। ਸੋ ਅਗਲੇ ਜੇ ਗੀਤ ਦੀ ਗੱਲ ਕੀਤੀ ਜਾਵੇ ਤਾਂ ਰਾਊਂਡ ਐਂਡ ਰਿੰਗਸ, ਬਹੁਤ ਹੀ ਕੱਬਾ ਗਾਣਾ ਕਹਿ ਲਈਏ, ਫੀਚਰਿੰਗ ਨਵਾਨ ਸੰਧੂ ਦੇ ਨਾਲ ਉਹਨਾਂ ਨੇ ਕੀਤੀ ਹੈ। ਤਾਂ ਇਹ ਗੀਤ ਬਹੁਤ ਹੀ ਕਮਾਲ ਦਾ ਪੰਜਾਬੀ ਟੱਚ ਦਾ ਇਹ ਗੀਤ ਹੈ ਜੋ ਹਨੀ ਸਿੰਘ ਲੈ ਕੇ ਆ ਰਹੇ ਨੇ। ਔਰ ਨੌਵੇਂ ਨੰਬਰ ਤੇ ਗੱਲ ਕੀਤੀ ਜਾਵੇ ਤਾਂ ਲਾਪਤਾ Song ਹੈ ਜਿਹਦੇ ਵਿੱਚ ਫੀਚਰਿੰਗ ਹੈ PHO ਦੀ ਔਰ ਇਹ ਗੀਤ ਵੀ ਬਹੁਤ ਹੀ ਜ਼ਿਆਦਾ ਕਮਾਲ ਦਾ ਹੈ। 10ਵੇਂ ਗੀਤ ਦੀ ਗੱਲ ਕੀਤੀ ਜਾਵੇ ਤਾਂ ਇੰਡੀਅਨ ਬੀਟ ਦਾ ਕਮਾਲ ਦਾ ਗੀਤ ਹੈ ਪਾਇਲ, ਜਿਹਦੇ ਵਿੱਚ ਪੈਰਾਡੌਕਸ ਫੀਚਰਿੰਗ ਕਰ ਰਹੇ ਨੇ। ਔਰ ਹਨੀ ਸਿੰਘ ਨੇ ਇਸ ਗੀਤ ਬਾਰੇ ਦੱਸਿਆ ਕਿ ਇੰਡੀਅਨ ਬੀਟ ਦਾ ਗਾਣਾ ਹੈ ਔਰ ਬਾਲੀਵੁੱਡ ਇੰਡਸਟਰੀ ਦੇ ਵਿੱਚ ਕੁਝ ਨਵਾਂ ਕੀ ਹੋਣਾ ਚਾਹੀਦਾ ਹੈ, ਇਸ ਗੀਤ ਨੂੰ ਸੁਣ ਕੇ ਸਾਨੂੰ ਪਤਾ ਲੱਗੇਗਾ। ਕਾਲੀਆਂਤੇ 11ਵੇਂ ਨੰਬਰ ਤੇ ਗੀਤ ਆਉਂਦਾ ਹੈ। ਇਹ ਗੀਤ ਵੀ ਕਹਿੰਦੇ ਕਾਫੀ ਹੌਟ ਹੈ, ਇਸ ਦਾ ਮਤਲਬ ਹੌਟ ਹੁੰਦਾ ਔਰ ਬ੍ਰਾਜ਼ੀਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਦੀ ਵੀਡੀਓ ਸ਼ੂਟ ਕੀਤੀ ਹੈ। ਸੋ 12ਵੇਂ ਨੰਬਰ ਤੇ ਗੀਤ ਆਉਂਦਾ ਹੈ 6 AM। 6 AM ਵੀ ਬੜਾ ਕਮਾਲ ਦਾ ਗੀਤ ਹੈ। ਹਨੀ ਸਿੰਘ ਨੇ ਇਸ ਬਾਰੇ ਵੀ ਆਪਣੇ ਐਕਸਪੀਰੀਅੰਸ ਸਾਂਝੇ ਕੀਤੇ। ਤਾਂ 13 ਨੰਬਰ ਤੇ ਗੀਤ ਆਉਂਦਾ ਜੀ ਮਜਨੂਨ। ਮਜਨੂਨ, ਮਜਨੂ ਨੂੰ ਲੈ ਕੇ ਇਹ ਗੀਤ ਗਾਇਆ ਗਿਆ, ਫੀਚਰਿੰਗ ਇਸ ਦੇ ਵਿੱਚ ਜਮੀਲਾ ਐਲ ਬਦੋਈ ਦੀ ਹੈ। ਸੋ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਵਾਲੀ ਚੁੰਨੀ, ਸ਼ੀਸ਼ੇ ਵਾਲੀ ਚੁੰਨੀ ਗਿਰਕ ਅਮਨ ਦੇ ਨਾਲ ਕੀਤੀ ਹੈ। ਹਨੀ ਸਿੰਘ ਦੇ ਬਹੁਤ ਹੀ ਪੁਰਾਣੇ ਫਰੈਂਡ ਨੇ। ਹਨੀ ਸਿੰਘ ਨੇ ਦੱਸਿਆ ਕਿ ਮੈਂ ਜਦੋਂ ਇੰਡਸਟਰੀ ਦੇ ਵਿੱਚ ਇਸ ਨੂੰ ਪਹਿਲੀ ਵਾਰ ਸਟੂਡੀਓ ਦੇ ਵਿੱਚ ਗਿਰਕ ਅਮਨ ਨੂੰ ਲੈ ਕੇ ਆਇਆ ਸੀ, ਮੇਰਾ ਇਹ ਦੋਸਤ, ਔਰ ਉਹਨਾਂ ਨੇ ਕਿਹਾ ਕਿ ਇਹ ਹਰਿਆਣਵੀ ਬੀਟ ਦਾ Song ਹੈ। ਸੋ 15ਵੇਂ ਨੰਬਰ ਤੇ ਜੇ ਗੱਲ ਕਰੀਏ ਸ਼ਾਮਾਂ ਦੇ ਵੇਲੇ, ਸ਼ਾਮਾਂ ਦੇ ਵੇਲੇ Song ਬਹੁਤ ਹੀ ਕਹਿ ਲਓ ਕਿ ਪੰਜਾਬੀ ਗੀਤ ਹੈ, ਸ਼ਾਮ ਦੇ ਵੇਲੇ ਦਾ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਹੈਗਾ। Glory ਐਲਬਮ ਦੇ ਵਿੱਚ ਇਹ ਗੀਤ ਜਿਹੜਾ ਹੈ 15ਵੇਂ ਨੰਬਰ ਤੇ ਆ ਰਿਹਾ। ਔਰ ਇਸ ਤੋਂ ਇਲਾਵਾ ਬੀਬਾ Song ਹੈ ਜਿਹਦੇ ਵਿੱਚ ਫੀਚਰਿੰਗ ਹੈਗੀ ਹੈ ਲਾਇਓਂਗ ਦੀ ਔਰ ਵਾਹਿ ਬੁਖਤੀ ਦੀ। ਬੀਬਾ ਗੀਤ ਫਰੈਂਚ ਵਾਲਾ ਗੀਤ ਹੈ। ਸੋ ਉਹਦੇ ਬਹੁਤ ਹੀ ਜ਼ਿਆਦਾ ਹਨੀ ਸਿੰਘ ਦੇ ਫੈਨਸ ਨੇ ਫਰੈਂਚ ਦੇ ਵਿੱਚ, ਪੂਰੇ ਵਰਲਡ ਵਾਈਡ ਨੇ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਸਾਰੇ ਗੀਤ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਹੋਣ। ਤਾਂ ਇਸ ਤੋਂ ਇਲਾਵਾ ਗੱਲ ਕਰੀਏ ਛੋਰੀ ਗੀਤ ਹੈ, ਛੋਰੀ ਗੀਤ ਨਾਮ ਤੋਂ ਹੀ ਜੱਜਮੈਂਟ ਹੋ ਜਾਂਦੀ ਹੈ ਕਿ ਹਰਿਆਣਾ ਦਾ ਗੀਤ ਅਸੀਂ ਕਹਿ ਸਕਦੇ ਹਾਂ ਔਰ ਇਹਦੇ ਵਿੱਚ ਪੈਰਾਡੌਕਸ ਦੇ ਵੱਲੋਂ ਫੀਚਰਿੰਗ ਕੀਤੀ ਗਈ ਹੈ। 18ਵੇਂ ਨੰਬਰ ਤੇ ਗੀਤ ਹੈ ਜੋ ਹਨੀ ਸਿੰਘ ਕਹਿ ਰਹੇ ਨੇ ਕਿ ਮੇਰੇ ਦਿਲ ਦੇ ਬਹੁਤ ਹੀ ਜ਼ਿਆਦਾ ਕਲੋਜ਼ ਹੈ, ਬਹੁਤ ਹੀ ਜ਼ਿਆਦਾ ਕਰੀਬ ਹੈ ਮੇਰੇ ਦਿਲ ਤੋਂ। ਤਾਂ ਇਹ ਗੀਤ ਦਾ ਨਾਮ ਹੈ ਰੈਪ ਗੋਡ, ਜਿਹਦੇ ਵਿੱਚ ਫੀਚਰਿੰਗ ਹੈਂਡਲਸ ਨੇ ਕੀਤੀ ਔਰ ਸਾਹਿਬਾਨ ਨੇ ਕੀਤੀ ਹੈ। ਤਾਂ ਪੂਰੀ ਐਲਬਮ ਜੀ ਇਸ ਦੀ ਰਿਲੀਜ਼ ਹੋਣ ਜਾ ਰਹੀ ਹੈ 26 ਅਗਸਤ ਨੂੰ। ਤਾਂ ਹਨੀ ਸਿੰਘ ਦੇ ਵੱਲੋਂ ਟਾਈਮ ਟੂ ਟਾਈਮ ਇਸ ਐਲਬਮ ਬਾਰੇ ਉਹਨਾਂ ਦੇ ਐਕਸਪੀਰੀਅੰਸ ਸਾਂਝੇ ਕੀਤੇ ਗਏ ਨੇ। ਤਾਂ ਕਾਫੀ ਚੀਜ਼ਾਂ ਜੋ ਉਹਨਾਂ ਦੀ ਲਾਈਫ ਦੇ ਵਿੱਚ ਹੋਈਆਂ, 10 ਸਾਲਾਂ ਦੇ ਵਿੱਚ ਉਹਨਾਂ ਦੀ ਲਾਈਫ 'ਚ ਕੀ ਬਦਲਾਅ ਹੋਏ, ਤਾਂ ਉਹ ਆਪਣੇ ਫੈਨਸ ਨੂੰ ਆਪਣੇ ਇਹਨਾਂ ਗੀਤਾਂ ਰਾਹੀਂ ਦੱਸਣ ਜਾ ਰਹੇ ਨੇ।